ਸਤਿ ਸ਼੍ਰੀ ਅਕਾਲ, ਮੈਂ ਹਾਂ ਡਾਈਟੀਸ਼ੀਅਨ ਪੱਲਵੀ ਜੱਸਲ। ਇਸ ਵਾਰ ਕਹਿੰਦੇ ਹੈ ਕਿ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਹੈ, ਲੇਕਿਨ ਅਸੀਂ ਅਜਿਹਾ ਕੀ ਕਰੀਏ ਜਿਹਦੇ ਨਾਲ ਕਿ ਅਸੀਂ ਗਰਮੀ ਤੋਂ ਬਚ ਸਕੀਏ, ਤੇ ਜਿਹੜੇ ਲੋਕ weight loss ਕਰਨਾ ਚਾਹੁੰਦੇ ਹੈ ਉਹ ਐਸਾ ਕੀ ਖਾਣ ਜਿਹਦੇ ਨਾਲ ਕਿ ਉਹ ਫੁੱਲ ਵੀ ਰਹਿਣ, ਜਿਹਦੇ ਨਾਲ ਉਹਨਾਂ ਨੂੰ ਭੁੱਖ ਵੀ ਜਲਦੀ ਨਾ ਲੱਗੇ ਤੇ ਉਹ ਪੂਰੀ ਐਨਰਜੀ ਨਾਲ ਆਪਣੀ ਡਾਈਟ ਨੂੰ ਫੋਲੋ ਕਰ ਸਕਣ। ਤੇ ਇਹਦਾ ਇੱਕ ਹੀ ਜਵਾਬ ਹੈ, ਉਹ ਹੈ gond katira. ਗੂੰਦ ਕਤੀਰਾ ਇੱਕ ਗਮ ਹੁੰਦੀ ਹੈ ਜਿਹਨੂੰ ਕਹਿੰਦੇ ਹੈ ਟ੍ਰੈਗਾਗੈਂਥ ਗਮ। ਉਹ ਸਾਡੇ ਕਲਚਰ ਦਾ ਬਹੁਤ ਪੁਰਾਣਾ ਹਿੱਸਾ ਹੈ। ਜੇ ਤੁਸੀਂ ਗੂੰਦ ਕਤੀਰੇ ਦੀਆਂ ਚਾਰ ਜਾਂ ਪੰਜ ਡਲੀਆਂ ਲਓ, ਇੱਕ ਇੱਕ ਇੰਚ ਦੇ ਕਰੀਬ, ਰਾਤ ਨੂੰ ਉਸ ਨੂੰ ਤੁਸੀਂ ਭਿਗੋ ਕੇ ਰੱਖੋ ਇੱਕ ਬਰਤਨ ਦੇ ਵਿੱਚ। ਜੇ ਤੁਹਾਨੂੰ ਲੱਗਦਾ ਹੈ ਕਿ ਸਵੇਰੇ ਉਹਦੇ ਵਿੱਚੋਂ ਤੁਹਾਨੂੰ ਥੋੜੀ ਫਰਮੈਂਟੇਸ਼ਨ ਦੀ ਸਮੈਲ ਆਉਂਦੀ ਹੈ, ਤਾਂ ਤੁਸੀਂ ਉਹਨੂੰ ਫ੍ਰਿਜ ਵਿੱਚ ਰੱਖ ਕੇ ਸੋਕ ਕਰ ਸਕਦੇ ਹੋ, ਜਾਂ ਤੁਸੀਂ ਉਹਨੂੰ ਐਸੇ ਕਮਰੇ ਵਿੱਚ ਰੱਖੋ ਜਿਹਦੇ 'ਚ ਟੈਂਪਰੇਚਰ ਘੱਟ ਹੈ, ਯਾਨੀ ਕਿ ਏਸੀ ਵਾਲੇ ਕਮਰੇ ਵਿੱਚ। ਤਾਂ ਉਹ ਜਦੋਂ ਤੁਹਾਡਾ gond katira ਫੁੱਲ ਜਾਂਦਾ ਹੈ, ਉਹਦੇ ਵਿੱਚ ਬਹੁਤ ਸਾਰਾ ਵਾਟਰ ਹੋ ਜਾਂਦਾ ਹੈ। ਜਦੋਂ ਇਹ ਤੁਸੀਂ gond katira ਖਾਂਦੇ ਹੋ ਤਾਂ ਉਹਦੇ ਨਾਲ ਤੁਹਾਨੂੰ ਕਾਫੀ ਹੱਦ ਤੱਕ ਬਹੁਤ ਦੇਰ ਤੱਕ ਭੁੱਖ ਨਹੀਂ ਲੱਗਦੀ ਤੇ ਇਹਦੇ ਕਰਕੇ ਤੁਹਾਨੂੰ ਡੀਹਾਈਡਰੇਸ਼ਨ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਤੁਸੀਂ ਜੇ ਕੁਝ ਖਾ ਰਹੇ ਹੋ ਉਹਦੇ ਨਾਲ ਬਹੁਤ ਸਾਰਾ ਵਾਟਰ ਵੀ ਤੁਸੀਂ ਅੰਦਰ ਲੈ ਰਹੇ ਹੋ। ਇਹਦੇ ਵਿੱਚ ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ ਤੇ ਫਾਈਬਰ ਹੈ, ਜਿਹੜਾ ਕਿ ਤੁਹਾਡੀ ਜਨਰਲ health ਵਾਸਤੇ ਬਹੁਤ ਅੱਛਾ ਹੈ। ਕੁਝ ਲੋਕ ਮੈਨੂੰ ਕਹਿੰਦੇ ਆ ਕਿ ਸਾਡੇ ਗੋਡਿਆਂ ਦੇ ਵਿੱਚ ਬੜੀ ਕਟਕਟ ਦੀ ਆਵਾਜ਼ ਆਉਂਦੀ ਹੈ ਜਦੋਂ ਅਸੀਂ ਆਪਣੇ ਜੁਆਇੰਟ ਨੂੰ ਹਿਲਾਉਂਦੇ ਹਾਂ, ਤਾਂ ਇਹਦੇ ਵਿੱਚ ਵੀ gond katira ਤੁਹਾਡੀ ਕਾਫੀ ਹੈਲਪ ਕਰ ਸਕਦਾ ਹੈ। ਗੂੰਦ ਕਤੀਰੇ ਦੇ ਵਿੱਚ ਬਹੁਤ ਸਾਰੀਆਂ ਪ੍ਰੋਪਰਟੀਆਂ ਹੈਗੀਆਂ ਜਿਹੜੀਆਂ ਕਿ ਤੁਹਾਡੀ ਡਾਈਜੈਸ਼ਨ ਨੂੰ ਹੈਲਪ ਕਰ ਸਕਦੀਆਂ। ਹੁਣ ਜਿਹੜੇ ਬੱਚਿਆਂ ਨੂੰ ਬਾਰ-ਬਾਰ ਪੇਟ ਦੇ ਇਸ਼ੂਜ਼ ਹੁੰਦੇ ਆ, ਖਾਸ ਤੌਰ ਤੇ ਗਰਮੀਆਂ ਦੇ ਵਿੱਚ ਜਿਨ੍ਹਾਂ ਨੂੰ ਜਲਦੀ-ਜਲਦੀ ਸਨਸਟ੍ਰੋਕ ਹੁੰਦਾ, ਜਿਹੜੇ ਥੱਕ ਜਾਂਦੇ ਆ, ਉਹਨਾਂ ਵਾਸਤੇ gond katira ਇੱਕ ਅੰਮ੍ਰਿਤ ਦੇ ਸਮਾਨ ਹੋ ਸਕਦਾ ਹੈ। ਹੁਣ ਇਹਨੂੰ ਖਾਣਾ ਕਿਵੇਂ ਹੈ? ਤੁਸੀਂ ਗੂੰਦ ਕਤੀਰੇ ਨੂੰ ਆਪਣੀ ਸੈਲਡ ਦੇ ਉੱਤੇ ਪਾ ਸਕਦੇ ਹੋ, ਤੁਸੀਂ ਆਪਣੇ ਲੈਮਨੇਡ ਦੇ ਵਿੱਚ ਉਹਨੂੰ ਪਾ ਸਕਦੇ ਹੋ, ਤੁਸੀਂ ਪੁਡਿੰਗ ਬਣਾਉਂਦੇ ਹੋ ਉਹਨੂੰ ਖਾ ਸਕਦੇ ਹੋ। ਲੇਕਿਨ ਜਿਹੜਾ ਬਹੁਤ ਅੱਛਾ ਤਰੀਕਾ ਮੈਨੂੰ ਲੱਗਦਾ ਹੈ, ਗੂੰਦ ਕਤੀਰੇ ਦੇ ਵਿੱਚ ਤੁਸੀਂ ਥੋੜੇ ਜਿਹੇ ਕਿਸ਼ਮਿਸ਼ ਪਾਓ, ਰੇਜ਼ਨਸ ਪਾਓ ਤੇ ਕੋਈ ਵੀ ਫਰੂਟ ਜਿਹੜਾ ਤੁਹਾਨੂੰ ਪਸੰਦ ਹੈ ਉਹਨੂੰ ਕੱਟ ਕੇ ਪਾ ਕੇ, ਜੇ ਤੁਸੀਂ ਥੋੜਾ ਜਿਹਾ ਤਿੰਨ ਜਾਂ ਚਾਰ ਚਮਚ ਠੰਡਾ ਦੁੱਧ ਉਹਦੇ 'ਚ ਪਾ ਕੇ ਉਹਦਾ ਸੇਵਨ ਕਰਦੇ ਹੋ ਤਾਂ ਟੇਸਟੀ ਤਾਂ ਬਹੁਤ ਲੱਗਦਾ ਹੈ, ਬਹੁਤ ਦੇਰ ਤੱਕ ਭੁੱਖ ਨਹੀਂ ਲੱਗਦੀ ਤੇ ਨਾਲ ਉਹ ਤੁਹਾਨੂੰ ਰੀਫਰੈਸ਼ ਵੀ ਕਰਦਾ ਹੈ। ਜੇ ਤੁਹਾਨੂੰ ਬਾਰ-ਬਾਰ ਲੱਗਦਾ ਹੈ ਕਿ ਧੁੱਪ 'ਚ ਜਾਣ ਦੇ ਨਾਲ ਤੁਹਾਡੀ ਐਨਰਜੀ ਡਰੇਨ ਹੁੰਦੀ ਹੈ, ਬਹੁਤ ਸਾਰਾ ਪਸੀਨਾ ਆਉਂਦਾ ਹੈ, ਤੁਸੀਂ ਡੀਹਾਈਡਰੇਟਡ ਫੀਲ ਕਰਦੇ ਹੋ, ਤੁਸੀਂ ਇਹਨੂੰ ਥੋੜਾ ਜਿਹਾ ਨਮਕ ਪਾ ਕੇ, ਡੈਫੀਨੇਟਲੀ ਕਾਲਾ ਨਮਕ ਪਾ ਕੇ ਜਾਂ ਉੱਤੇ ਚਾਟ ਮਸਾਲਾ ਪਾ ਕੇ ਖਾਓ ਤਾਂ ਮਜ਼ਾ ਆ ਜਾਏਗਾ ਤੇ ਨਾਲ ਹੀ ਨਾਲ ਤੁਸੀਂ ਗਰਮੀ ਤੋਂ ਵੀ ਬਚ ਸਕਦੇ ਹੋ। ਇਸ ਵਾਰ ਕਹਿੰਦੇ ਹੈ ਕਿ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਹੈ, ਲੇਕਿਨ ਅਸੀਂ ਅਜਿਹਾ ਕੀ ਕਰੀਏ ਜਿਹਦੇ ਨਾਲ ਕਿ ਅਸੀਂ ਗਰਮੀ ਤੋਂ ਬਚ ਸਕੀਏ, ਤੇ ਜਿਹੜੇ ਲੋਕ weight loss ਕਰਨਾ ਚਾਹੁੰਦੇ ਹੈ ਉਹ ਐਸਾ ਕੀ ਖਾਣ ਜਿਹਦੇ ਨਾਲ ਕਿ ਉਹ ਫੁੱਲ ਵੀ ਰਹਿਣ, ਜਿਹਦੇ ਨਾਲ ਉਹਨਾਂ ਨੂੰ ਭੁੱਖ ਵੀ ਜਲਦੀ ਨਾ ਲੱਗੇ ਤੇ ਉਹ ਪੂਰੀ ਐਨਰਜੀ ਨਾਲ ਆਪਣੀ ਡਾਈਟ ਨੂੰ ਫੋਲੋ ਕਰ ਸਕਣ। ਤੇ ਇਹਦਾ ਇੱਕ ਹੀ ਜਵਾਬ ਹੈ, ਉਹ ਹੈ gond katira. gond katira ਇੱਕ ਗਮ ਹੁੰਦੀ ਹੈ ਜਿਹਨੂੰ ਕਹਿੰਦੇ ਹੈ ਟ੍ਰੈਗਾਗੈਂਥ ਗਮ। ਉਹ ਸਾਡੇ ਕਲਚਰ ਦਾ ਬਹੁਤ ਪੁਰਾਣਾ ਹਿੱਸਾ ਹੈ।
ਜੇ ਤੁਸੀਂ ਗੂੰਦ ਕਤੀਰੇ ਦੀਆਂ ਚਾਰ ਜਾਂ ਪੰਜ ਡਲੀਆਂ ਲਓ, ਇੱਕ ਇੱਕ ਇੰਚ ਦੇ ਕਰੀਬ, ਰਾਤ ਨੂੰ ਉਸ ਨੂੰ ਤੁਸੀਂ ਭਿਗੋ ਕੇ ਰੱਖੋ ਇੱਕ ਬਰਤਨ ਦੇ ਵਿੱਚ। ਜੇ ਤੁਹਾਨੂੰ ਲੱਗਦਾ ਹੈ ਕਿ ਸਵੇਰੇ ਉਹਦੇ ਵਿੱਚੋਂ ਤੁਹਾਨੂੰ ਥੋੜੀ ਫਰਮੈਂਟੇਸ਼ਨ ਦੀ ਸਮੈਲ ਆਉਂਦੀ ਹੈ, ਤਾਂ ਤੁਸੀਂ ਉਹਨੂੰ ਫ੍ਰਿਜ ਵਿੱਚ ਰੱਖ ਕੇ ਸੋਕ ਕਰ ਸਕਦੇ ਹੋ ਜਾਂ ਤੁਸੀਂ ਉਹਨੂੰ ਐਸੇ ਕਮਰੇ ਵਿੱਚ ਰੱਖੋ ਜਿਹਦੇ 'ਚ ਟੈਂਪਰੇਚਰ ਘੱਟ ਹੈ, ਯਾਨੀ ਕਿ ਏਸੀ ਵਾਲੇ ਕਮਰੇ ਵਿੱਚ। ਤਾਂ ਉਹ ਜਦੋਂ ਤੁਹਾਡਾ gond katira ਫੁੱਲ ਜਾਂਦਾ ਹੈ, ਉਹਦੇ ਵਿੱਚ ਬਹੁਤ ਸਾਰਾ ਵਾਟਰ ਹੋ ਜਾਂਦਾ ਹੈ। ਜਦੋਂ ਇਹ ਤੁਸੀਂ gond katira ਖਾਂਦੇ ਹੋ ਤਾਂ ਉਹਦੇ ਨਾਲ ਤੁਹਾਨੂੰ ਕਾਫੀ ਹੱਦ ਤੱਕ ਬਹੁਤ ਦੇਰ ਤੱਕ ਭੁੱਖ ਨਹੀਂ ਲੱਗਦੀ ਤੇ ਇਹਦੇ ਕਰਕੇ ਤੁਹਾਨੂੰ ਡੀਹਾਈਡਰੇਸ਼ਨ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਤੁਸੀਂ ਜੇ ਕੁਝ ਖਾ ਰਹੇ ਹੋ ਉਹਦੇ ਨਾਲ ਬਹੁਤ ਸਾਰਾ ਵਾਟਰ ਵੀ ਤੁਸੀਂ ਅੰਦਰ ਲੈ ਰਹੇ ਹੋ। ਇਹਦੇ ਵਿੱਚ ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ ਤੇ ਫਾਈਬਰ ਹੈ, ਜਿਹੜਾ ਕਿ ਤੁਹਾਡੀ ਜਨਰਲ health ਵਾਸਤੇ ਬਹੁਤ ਅੱਛਾ ਹੈ। ਕੁਝ ਲੋਕ ਮੈਨੂੰ ਕਹਿੰਦੇ ਆ ਕਿ ਸਾਡੇ ਗੋਡਿਆਂ ਦੇ ਵਿੱਚ ਬੜੀ ਕਟਕਟ ਦੀ ਆਵਾਜ਼ ਆਉਂਦੀ ਹੈ ਜਦੋਂ ਅਸੀਂ ਆਪਣੇ ਜੁਆਇੰਟ ਨੂੰ ਹਿਲਾਉਂਦੇ ਹਾਂ, ਤਾਂ ਇਹਦੇ ਵਿੱਚ ਵੀ gond katira ਤੁਹਾਡੀ ਕਾਫੀ ਹੈਲਪ ਕਰ ਸਕਦਾ ਹੈ। ਗੂੰਦ ਕਤੀਰੇ ਦੇ ਵਿੱਚ ਬਹੁਤ ਸਾਰੀਆਂ ਪ੍ਰੋਪਰਟੀਆਂ ਹੈਗੀਆਂ ਜਿਹੜੀਆਂ ਕਿ ਤੁਹਾਡੀ ਡਾਈਜੈਸ਼ਨ ਨੂੰ ਹੈਲਪ ਕਰ ਸਕਦੀਆਂ। ਹੁਣ ਜਿਹੜੇ ਬੱਚਿਆਂ ਨੂੰ ਬਾਰ-ਬਾਰ ਪੇਟ ਦੇ ਇਸ਼ੂਜ਼ ਹੁੰਦੇ ਆ, ਖਾਸ ਤੌਰ ਤੇ ਗਰਮੀਆਂ ਦੇ ਵਿੱਚ ਜਿਨ੍ਹਾਂ ਨੂੰ ਜਲਦੀ-ਜਲਦੀ ਸਨਸਟ੍ਰੋਕ ਹੁੰਦਾ, ਜਿਹੜੇ ਥੱਕ ਜਾਂਦੇ ਆ, ਉਹਨਾਂ ਵਾਸਤੇ gond katira ਇੱਕ ਅੰਮ੍ਰਿਤ ਦੇ ਸਮਾਨ ਹੋ ਸਕਦਾ ਹੈ। ਹੁਣ ਇਹਨੂੰ ਖਾਣਾ ਕਿਵੇਂ ਹੈ? ਤੁਸੀਂ ਗੂੰਦ ਕਤੀਰੇ ਨੂੰ ਆਪਣੀ ਸੈਲਡ ਦੇ ਉੱਤੇ ਪਾ ਸਕਦੇ ਹੋ, ਤੁਸੀਂ ਆਪਣੇ ਲੈਮਨੇਡ ਦੇ ਵਿੱਚ ਉਹਨੂੰ ਪਾ ਸਕਦੇ ਹੋ, ਤੁਸੀਂ ਪੁਡਿੰਗ ਬਣਾਉਂਦੇ ਹੋ ਉਹਨੂੰ ਖਾ ਸਕਦੇ ਹੋ। ਲੇਕਿਨ ਜਿਹੜਾ ਬਹੁਤ ਅੱਛਾ ਤਰੀਕਾ ਮੈਨੂੰ ਲੱਗਦਾ ਹੈ, ਗੂੰਦ ਕਤੀਰੇ ਦੇ ਵਿੱਚ ਤੁਸੀਂ ਥੋੜੇ ਜਿਹੇ ਕਿਸ਼ਮਿਸ਼ ਪਾਓ, ਰੇਜ਼ਨਸ ਪਾਓ ਤੇ ਕੋਈ ਵੀ ਫਰੂਟ ਜਿਹੜਾ ਤੁਹਾਨੂੰ ਪਸੰਦ ਹੈ ਉਹਨੂੰ ਕੱਟ ਕੇ ਪਾ ਕੇ, ਜੇ ਤੁਸੀਂ ਥੋੜਾ ਜਿਹਾ ਤਿੰਨ ਜਾਂ ਚਾਰ ਚਮਚ ਠੰਡਾ ਦੁੱਧ ਉਹਦੇ 'ਚ ਪਾ ਕੇ ਉਹਦਾ ਸੇਵਨ ਕਰਦੇ ਹੋ ਤਾਂ ਟੇਸਟੀ ਤਾਂ ਬਹੁਤ ਲੱਗਦਾ ਹੈ, ਬਹੁਤ ਦੇਰ ਤੱਕ ਭੁੱਖ ਨਹੀਂ ਲੱਗਦੀ ਤੇ ਨਾਲ ਉਹ ਤੁਹਾਨੂੰ ਰੀਫਰੈਸ਼ ਵੀ ਕਰਦਾ ਹੈ। ਜੇ ਤੁਹਾਨੂੰ ਬਾਰ-ਬਾਰ ਲੱਗਦਾ ਹੈ ਕਿ ਧੁੱਪ 'ਚ ਜਾਣ ਦੇ ਨਾਲ ਤੁਹਾਡੀ ਐਨਰਜੀ ਡਰੇਨ ਹੁੰਦੀ ਹੈ, ਬਹੁਤ ਸਾਰਾ ਪਸੀਨਾ ਆਉਂਦਾ ਹੈ, ਤੁਸੀਂ ਡੀਹਾਈਡਰੇਟਡ ਫੀਲ ਕਰਦੇ ਹੋ, ਤੁਸੀਂ ਇਹਨੂੰ ਥੋੜਾ ਜਿਹਾ ਨਮਕ ਪਾ ਕੇ, ਡੈਫੀਨੇਟਲੀ ਕਾਲਾ ਨਮਕ ਪਾ ਕੇ ਜਾਂ ਉੱਤੇ ਚਾਟ ਮਸਾਲਾ ਪਾ ਕੇ ਖਾਓ ਤਾਂ ਮਜ਼ਾ ਆ ਜਾਏਗਾ ਤੇ ਨਾਲ ਹੀ ਨਾਲ ਤੁਸੀਂ ਗਰਮੀ ਤੋਂ ਵੀ ਬਚ ਸਕਦੇ ਹੋ। ਜੇ ਅੱਜ ਦਾ ਇਹ ਵੀਡੀਓ ਤੁਹਾਨੂੰ ਚੰਗਾ ਲੱਗਿਆ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਜਾਣਕਾਰੀ ਕਿਸੇ ਹੋਰ ਦੇ ਵੀ ਕੰਮ ਆ ਸਕਦੀ ਹੈ, ਤਾਂ ਤੁਸੀਂ ਇਹਨੂੰ ਲਾਈਕ ਤਾਂ ਕਰੋ ਹੀ, ਲੇਕਿਨ ਨਾਲ ਹੀ ਨਾਲ ਸ਼ੇਅਰ ਵੀ ਜ਼ਰੂਰ ਕਰੋ। ਧੰਨਵਾਦ।